ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
Chandigarh ਵਿੱਚ ਪੀਣ ਵਾਲੇ ਪਾਣੀ ਦੀ ਬਰਬਾਦੀ ਕਰਨ ਵਾਲਿਆਂ ਦੀ ਖੈਰ ਨਹੀਂ। ਗਰਮੀ ਦੇ ਰੁੱਤ ਸ਼ੁਰੂ ਹੁੰਦਿਆਂ ਹੀ ਸ਼ਹਿਰ ਵਿੱਚ ਪਾਣੀ ਦੀ ਮੰਗ ਵਧਣ ਕਾਰਨ ਚੰਡੀਗੜ੍ਹ ਨਗਰ ਨਿਗਮ ਨੇ ਪਾਣੀ ਦੀ ਬਰਬਾਦੀ ਕਰਨ ਵਾਲਿਆਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਨਗਰ ਨਿਗਮ ਵੱਲੋਂ ਅਠਾਰਾਂ ਚੈਕਿੰਗ ਟੀਮਾਂ ਬਣਾਈਆਂ ਗਈਆਂ ਨੇ, ਜੋ ਸਵੇਰੇ ਸ਼ਾਮ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਘੁੰਮਣਗੀਆਂ ਤੇ ਪਾਣੀ ਦੀ ਬਰਬਾਦੀ ਕਰਨ ਵਾਲੇ ਡਿਫਾਲਟਰਾਂ ਦਾ ਮੌਕੇ ਤੇ ਹੀ ਪੰਜ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਜਾਵੇਗਾ। ਪ੍ਰਾਪਤ ਜਾਣਕਾਰੀ ਅਨੁਸਾਰ ਨਗਰ ਨਿਗਮ ਦੀਆਂ ਇਹ ਅਠਾਰਾਂ ਟੀਮਾਂ ਵਿੱਚ ਨਗਰ ਨਿਗਮ ਦੇ ਜਨ ਸਿਹਤ ਵਿਭਾਗ ਦੇ ਐਸਡੀ ਸਣੇ ਜੇਈ ਅਤੇ ਹੋਰ ਕਰਮਚਾਰੀ ਸ਼ਾਮਲ ਕੀਤੇ ਗਏ ਨੇ। ਸ਼ਹਿਰ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਸਵੇਰੇ ਸਾਢੇ ਤਿੰਨ ਵਜੇ ਤੋਂ ਹੀ ਪਾਣੀ ਆ ਜਾਂਦਾ ਹੈ, ਇਸ ਲਈ ਟੀਮਾਂ ਵੀ ਸਵੇਰ ਵੇਲੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਣਗੀਆਂ। ਨਗਰ ਨਿਗਮ ਸਪਸ਼ਟ ਤੌਰ ਤੇ ਕਿਹਾ ਹੈ ਕਿ ਜੇਕਰ ਕੋਈ ਵਿਅਕਤੀ ਪਾਣੀ ਟੂਟੀ ਤੋਂ ਸਿੱਧੀ ਪਾਈਪ ਲਗਾ ਕੇ ਵਾਹਨ ਧੋਂਦਾ ਹੈ ਅਤੇ ਆਪਣੇ ਪਾਰਕ ਜਾਂ ਬਗੀਚਿਆਂ ਨੂੰ ਪਾਣੀ ਦਿੰਦਾ ਪਾਇਆ ਗਿਆ ਤਾਂ ਉਸ ਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਵੇਗਾ, ਸਗੋਂ ਪੰਜ ਹਜ਼ਾਰ ਰੁਪਏ ਦਾ ਸਿੱਧਾ ਚਲਾਨ ਕੀਤਾ ਜਾਵੇਗਾ। ਚਲਾਨ ਦੇ ਜੁਰਮਾਨੇ ਦੀ ਰਕਮ ਪਾਣੀ ਦੇ ਬਿੱਲ ਨਾਲ ਭੇਜੀ ਜਾਵੇਗੀ। ਜੁਰਮਾਨਾ ਜਮ੍ਹਾਂ ਨਾ ਕਰਵਾਉਣ ਤੇ ਡਿਫਾਲਟਰਾਂ ਦੇ ਘਰ ਦੇ ਪਾਣੀ ਦਾ ਕੁਨੈਕਸ਼ਨ ਕੱਟ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਜੇਕਰ ਕੋਈ ਖਪਤਕਾਰ ਦੇ ਵਾਟਰ ਮੀਟਰ ਚੈਂਬਰ ਵਿੱਚ ਲੀਕੇਜ ਹੁੰਦਾ ਹੈ ਜਾਂ ਫਿਰ ਪਾਣੀ ਟੈਂਕੀ ਓਵਰਫਲੋ ਹੋ ਜਾਂਦੀ ਹੈ, ਤਾਂ ਅਜਿਹੀ ਸਥਿਤੀ ਵਿੱਚ ਸੰਬੰਧਿਤ ਵਿਅਕਤੀ ਨੂੰ ਦੋ ਦਿਨ ਦਾ ਨੋਟਿਸ ਦਿੱਤਾ ਜਾਵੇਗਾ। ਜੇਕਰ ਦੋ ਦਿਨਾਂ ਦੇ ਅੰਦਰ ਲੀਕੇਜ ਨੂੰ ਨਾ ਰੋਕਿਆ ਗਿਆ ਤਾਂ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਨਗਰ ਪ੍ਰਸ਼ਾਸਨ ਅਨੁਸਾਰ ਜਾਂਚ ਦੌਰਾਨ ਜੇਕਰ ਟੀਮ ਨੂੰ ਕਿਸੇ ਵਿਅਕਤੀ ਦੇ ਘਰ ਦੀ ਪਾਣੀ ਦੀ ਸਪਲਾਈ ਲਾਈਨ ਵਿੱਚ ਬੂਸਟਰ ਪੰਪ ਲੱਗਿਆ ਪਾਇਆ ਗਿਆ ਤਾਂ ਬੂਸਟਰ ਪੰਪ ਮੌਕੇ ਤੇ ਹੀ ਜ਼ਬਤ ਕਰਕੇ ਚਲਾਨ ਕੀਤਾ ਜਾਵੇਗਾ। ਜੁਰਮਾਨਾ ਲੱਗਣ ਤੋਂ ਬਾਅਦ ਜੇਕਰ ਕੋਈ ਵਾਰ-ਵਾਰ ਨਿਯਮਾਂ ਦੀ ਉਲੰਘਣਾ ਕਰਦਾ ਹੈ ਜਾਂ ਕਹਿ ਲਓ ਸੰਬੰਧਿਤ ਵਿਅਕਤੀ ਦਾ ਪਾਣੀ ਦਾ ਕਨੈਕਸ਼ਨ ਬਿਨਾਂ ਕਿਸੇ ਨੋਟਿਸ ਦੇ ਕੱਟ ਦਿੱਤਾ ਜਾਵੇਗਾ। ਜ਼ਿਕਰਯੋਗ ਹੈ ਕਿ ਗਰਮੀਆਂ ਵਿੱਚ ਸ਼ਹਿਰ ਵਿੱਚ ਪਾਣੀ ਦੀ ਖਪਤ ਚੁਰੰਜਾ ਸੌ ਸੱਠ ਲੱਖ ਲੀਟਰ ਤੱਕ ਪਹੁੰਚ ਜਾਂਦੀ ਹੈ, ਜਦੋਂ ਕਿ ਭਾਖੜਾ ਨਹਿਰ ਸਮੇਤ ਸ਼ਹਿਰ ਵਿੱਚ ਲੱਗੇ ਟਿਊਬਵੈੱਲਾਂ ਤੋਂ ਮਿਲਣ ਵਾਲੇ ਪਾਣੀ ਨੂੰ ਸ਼ਾਮਲ ਕੀਤਾ ਜਾਵੇ ਤਾਂ ਨਗਰ ਨਿਗਮ ਦੀ ਪਾਣੀ ਦੇਣ ਦੀ ਸਮਰੱਥਾ ਇਸ ਤੋਂ ਘੱਟ ਹੈ। ਇਸ ਕਾਰਨ ਪਾਣੀ ਦੀ ਬਰਬਾਦੀ ਕਰਨ ਵਾਲਿਆਂ ਖਿਲਾਫ ਕਾਰਵਾਈ ਦਾ ਫੈਸਲਾ ਲਿਆ ਗਿਆ। ਚੰਡੀਗੜ੍ਹ ਦੇ ਮੇਅਰ ਕੁਲਦੀਪ ਕੁਮਾਰ ਨੇ ਚੰਡੀਗੜ੍ਹ ਵਾਸੀਆਂ ਨੂੰ ਪਾਣੀ ਦੀ ਬਰਬਾਦੀ ਨਾ ਕਰਨ ਦੀ ਖਾਸ ਤੌਰ ਤੇ ਅਪੀਲ ਕੀਤੀ ਹੈ।
ਪੰਜਾਬ ਦੇ ਮਸ਼ਹੂਰ Travel Agent Vinay Hari ਦੇ ਜਲੰਧਰ ਸਥਿਤ ਦਫ਼ਤਰ 'ਚ ਐਤਵਾਰ ਦੇਰ ਰਾਤ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਕਾਰਨ ਲੋਕਾਂ ਦੇ ਪਾਸਪੋਰਟ ਅਤੇ ਹੋਰ ਦਸਤਾਵੇਜ਼ ਸੜ ਕੇ ਸਵਾਹ ਹੋ ਗਏ ਨੇ। ਵਿਨੇ ਹੈਰੀ ਨੂੰ ਘਟਨਾ ਦਾ ਪਤਾ ਲੱਗਦਿਆਂ ਹੀ ਉਹ ਖੁਦ ਮੌਕੇ ਤੇ ਪਹੁੰਚ ਗਏ ਨੇ ਤੇ ਦਫ਼ਤਰ 'ਚ ਲੱਗੀ ਅੱਗ ਦੇਖ ਕੇ ਉਹ ਭਾਵੁਕ ਹੋ ਗਏ। ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਤੀਹ ਤੋਂ ਵੱਧ ਗੱਡੀਆਂ ਪਹੁੰਚੀਆਂ ਨੇ। ਪਾਣੀ ਦੇ ਨਾਲ ਫੋਮ ਦੀ ਵਰਤੋਂ ਕੀਤੀ ਗਈ ਹੈ। ਤਕਰੀਬਨ ਪੌਣੇ ਚਾਰ ਘੰਟੇ ਸਖਤ ਮਿਹਨਤ ਤੋਂ ਬਾਅਦ ਸਵੇਰੇ ਪੌਣੇ ਚਾਰ ਵਜੇ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਅੱਗ ਇੰਨੀ ਭਿਆਨਕ ਸੀ ਕਿ ਇੱਕ ਇੱਕ ਕਰਕੇ ਸਾਰੀਆਂ ਮੰਜ਼ਲਾਂ ਪ੍ਰਭਾਵਿਤ ਹੋ ਗਈਆਂ। ਇਸ ਤੋਂ ਬਾਅਦ ਪੂਰੇ ਇਲਾਕੇ 'ਚ ਹਫੜਾ ਦਫੜੀ ਮਚ ਗਈ। ਵਿਨੇ ਹੈਰੀ ਨੇ ਦੱਸਿਆ ਕਿ ਉਹਨਾਂ ਨੂੰ ਇਹ ਸਾਰੀ ਘਟਨਾ ਦੀ ਸੂਚਨਾ ਐਤਵਾਰ ਰਾਤ ਸਾਢੇ ਗਿਆਰਾਂ ਵਜੇ ਮਿਲੀ ਸੀ। ਇਸ ਘਟਨਾ ਵਿੱਚ ਉਹਨਾਂ ਦਾ ਕਰੋੜਾਂ ਰੁਪਏ ਨੁਕਸਾਨ ਹੋਇਆ। ਅੱਗ ਲੱਗਣ ਦੇ ਸਮੇਂ ਦਫ਼ਤਰ ਵਿੱਚ ਸਿਰਫ ਇੱਕ ਹੀ ਵਿਅਕਤੀ ਮੌਜੂਦ ਸੀ। ਅੱਗ ਤੇ ਕਾਬੂ ਪਾਉਣ ਲਈ
ਜੀ ਸਰ, ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਤੇ ਕੀ ਕੀ
ਸਾਢੇ ਕੁ ਗਿਆਰਾਂ ਵਜੇ।
ਤੇ ਉਹ ਹੁਣ ਤੱਕ ਕਿੰਨਾ ਕੁ ਨੁਕਸਾਨ ਅੰਦਰ ਪਤਾ ਲੱਗਾ ਕਿ ਸਾਰਾ ਕੁਝ ਸੜ ਗਿਆ ਅੰਦਰ?
ਹਾਂਜੀ, ਕੁਛ ਵੀ ਨਹੀਂ ਬਚਿਆ, ਖਤਮ ਹੋ ਗਿਆ। ਲੱਗਦਾ ਵੀ ਕੁਛ ਬਚਿਆ।
ਕਾਰਨ ਵਗੈਰਾ ਪਤਾ ਲੱਗਾ ਕੁਛ?
ਪਤਾ ਨਹੀਂ ਹੁਣ ਕੀ ਕਹਿ ਸਕਦੇ, ਸ਼ਾਰਟ ਸਰਕਟ ਹੀ ਹੋਇਆ।
ਅੰਦਰ ਤਾਂ ਪਾਸਪੋਰਟ ਵਗੈਰਾ ਵੀ ਬਹੁਤ, ਵੀਜ਼ੇ ਵਗੈਰਾ ਸੀ, ਡਾਕੂਮੈਂਟਸ ਸਨ।
ਜਿਹੜਾ ਕੁਛ ਹੋਣਾ ਜੀ, ਫਾਈਲਾਂ ਅੰਦਰ ਹੋਣੀ, ਪਾਸਪੋਰਟ ਵੀ ਹੋਣਾ, ਜਿਹੜਾ ਕੁਛ ਹੋਣਾ ਪਤਾ ਲੱਗੂਗਾ ਜੀ।
ਸਾਰੇ ਟਿਕਟਾਂ ਰਿਜ਼ਰਵ ਕਰਾਉਣ ਲਈ ਬੁੱਕ ਹੋ ਬੁੱਕ ਹੋ, ਟਿਕਟਾਂ ਲਈ ਲਾਈਨ 'ਚ ਲੱਗੇ ਹੋ। ਪਿਆ ਇਹ ਨਾ ਸਮਝਦੇ ਹੋ ਵੀ ਇੱਕ ਜੂਨ ਨੂੰ ਛੁੱਟੀ ਆ, ਟੀਵੀ ਦੇਖਾਂਗੇ, ਇੰਜੋਏ ਕਰਾਂਗੇ ਘਰੇ ਬਹਿ ਕੇ। ਇੱਕ ਜੂਨ ਨੂੰ ਇੱਕ ਜੂਨ ਨੂੰ ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ।
ਜ਼ਿਲ੍ਹਾ ਚੋਣ ਅਫਸਰ ਕਮ ਡੀਸੀ ਕੋਮਲ ਮਿੱਤਲ ਦੀਆਂ ਹਦਾਇਤਾਂ ਅਨੁਸਾਰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਜ਼ਿਲ੍ਹੇ ਦੇ ਸਮੂਹ ਵਿਧਾਨ ਸਭਾ ਹਲਕਿਆਂ ਵਿੱਚ ਸਵੀਪ ਤਹਿਤ ਵੋਟਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਦਾ ਉਦੇਸ਼ ਇਸ ਵਾਰ ਸੱਤਰ ਫੀਸਦੀ ਤੋਂ ਵੱਧ VOTING ਦਾ ਟੀਚਾ ਹਾਸਲ ਕਰਨਾ ਹੈ। ਇਸ ਲੜੀ ਤਹਿਤ ਹੁਸ਼ਿਆਰਪੁਰ ਦੇ ਸਵੀਪ ਨੋਡਲ ਅਫਸਰ ਪ੍ਰੀਤ ਕੋਹਲੀ ਨੇ ਰੇਲਵੇ ਸਟੇਸ਼ਨ ਤੇ ਡੱਕੂ ਵਜਾ ਕੇ ਲੋਕਾਂ ਨੂੰ ਵੋਟ ਪਾਉਣ ਲਈ ਜਾਗਰੂਕ ਕੀਤਾ।
ਕਮ ਜ਼ਿਲ੍ਹਾ ਸਵੀਪ ਚ ਨੋਡਲ ਆਫੀਸਰ ਮਾਨਯੋਗ ਸ਼੍ਰੀਮਤੀ ਕੋਮਲ ਮਿੱਤਲ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਹੁਸ਼ਿਆਰਪੁਰ ਜੀ ਦੀ ਅਗਵਾਈ ਵਿੱਚ, ਜਿਵੇਂ ਕਿ ਸਾਨੂੰ ਹੁਕਮ ਹੋਇਆ ਹੈ ਪੰਜਾਬ ਚੋਣ ਕਮਿਸ਼ਨਰ ਜੀ ਵੱਲੋਂ ਕਿ ਅਸੀਂ ਪੰਜਾਬ ਦੇ ਵਿੱਚ ਜੋ VOTING percentage ਹੈ ਉਹਨੂੰ ਸੱਤਰ ਤੋਂ ਪਾਰ ਲੈ ਕੇ ਜਾਣਾ ਹੈ। ਇਸ ਵਾਰ ਸੱਤਰ ਪਾਰ ਜੋ ਕਿ ਟੀਚਾ ਹੈ ਪੰਜਾਬ ਦੇ ਵਿੱਚ VOTING ਦਾ, ਅਸੀਂ ਉਸ ਨੂੰ ਅੱਗੇ ਲੈ ਜਾਣ ਦੇ ਵਿੱਚ ਸੱਤਰ ਪਾਰ ਦਾ ਨਤੀਜਾ ਪਾਉਣ ਦੇ ਵਿੱਚ ਕੋਸ਼ਿਸ਼ਾਂ ਸਾਡੀਆਂ ਜਾਰੀ ਨੇ। ਇਸ ਦੇ ਅਧੀਨ ਸਵੀਪ ਗਤੀਵਿਧੀਆਂ, ਲੋਕਾਂ ਨੂੰ ਵੋਟਾਂ ਲਈ ਜਾਗਰੂਕ ਕਰਨ ਲਈ ਮੈਂ ਖੁਦ ਵੱਖਰੇ ਵੱਖਰੇ ਅੰਦਾਜ਼ ਅਪਣਾਉਣ ਦੀ ਕੋਸ਼ਿਸ਼ ਕਰਦਾ। ਕਦੀ ਰੇਲਵੇ ਸਟੇਸ਼ਨ ਦੇ ਵਿੱਚ ਚੱਲਦੀ ਟ੍ਰੇਨ ਦੇ ਵਿੱਚ, ਕਦੀ ਬੁਕਿੰਗ ਕਰਾਉਣ ਵਾਲੇ ਲੋਕਾਂ ਦੇ ਵਿੱਚ, ਔਰ ਇਸ ਤੋਂ ਇਲਾਵਾ ਬੱਸ ਸਟੈਂਡ 'ਤੇ ਡਫਲੀ ਵਜਾ ਕੇ, ਗਾਣੇ ਗਾ ਕੇ, ਬੱਸਾਂ ਦੇ ਵਿੱਚ ਜਿਵੇਂ ਕਿ ਸਮਾਨ ਵੇਚਦੇ ਹਨ, ਇਵੇਂ ਲੋਕਾਂ ਨੂੰ ਵੱਧ ਤੋਂ ਵੱਧ ਆਕਰਸ਼ਿਤ ਕੀਤਾ ਜਾਵੇ, ਉਹਨਾਂ ਨੂੰ ਵੋਟ ਦੇ ਹੱਕ ਦੇ ਪ੍ਰਤੀ, ਵੋਟ ਦੇ ਅਧਿਕਾਰ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ, ਤਾਂ ਕਿ ਉਹਨਾਂ ਦਾ ਜੋ ਨਜ਼ਰੀਆ ਹੈ VOTING ਨਾ ਪਾਉਣ ਦੇ ਪ੍ਰਤੀ ਉਹਨੂੰ ਬਦਲਿਆ ਜਾ ਸਕੇ, VOTING percentage ਵਧਾਈ ਜਾ ਸਕੇ। ਇਸ ਦੇ ਲਈ ਦਿਨ ਰਾਤ ਕੋਸ਼ਿਸ਼ਾਂ ਜਾਰੀ ਨੇ। ਅਸੀਂ ਜ਼ਿਲ੍ਹਾ ਪੱਧਰ ਦੇ ਉੱਪਰ ਕਈ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਨੇ। ਇੱਕ ਅਸੀਂ ਸਾਈਕਲ ਰੇਸ ਵੀ ਕਰਵਾਈ ਹੈ, ਮੈਰਾਥਨ ਕਰਵਾਈ ਹੈ। ਇਸ ਤੋਂ ਇਲਾਵਾ ਵੱਖਰੇ ਵੱਖਰੀਆਂ ਹੋਰ ਕਈ ਤਰ੍ਹਾਂ ਦੇ ਮੁਕਾਬਲੇ ਮੁਕਾਬਲੇ ਕਰਵਾਏ ਜਾ ਰਹੇ ਨੇ, ਕਈ ਤਰ੍ਹਾਂ ਦੇ ਸੈਮੀਨਾਰ ਕਰਵਾਉਂਦੇ ਹਾਂ, ਔਰ ਕੋਸ਼ਿਸ਼ ਜਾਰੀ ਹੈ ਕਿ ਅਸੀਂ ਉੱਥੇ ਉੱਥੇ ਪਹੁੰਚੀਏ ਜਿੱਥੇ ਜਿੱਥੇ ਵੀ ਸਾਡੀ ਕੋਈ ਇੱਕ ਵੀ ਵੋਟ ਮੌਜੂਦ ਹੈ, ਤਾਂ ਕਿ ਕੋਈ ਵੀ ਵੋਟ ਰਹਿ ਨਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਕਾਲਜਾਂ ਦੇ ਵਿੱਚ, ਵੱਖ-ਵੱਖ ਸੰਸਥਾਵਾਂ ਦੇ ਵਿੱਚ, ਭੱਠਿਆਂ ਦੇ ਉੱਪਰ, ਜਿੱਥੇ ਕਿਤੇ ਵੀ ਲੋਕ ਸਾਨੂੰ ਮਿਲਦੇ ਨੇ, ਅਸੀਂ ਉਹਨਾਂ ਨੂੰ ਵੱਖ-ਵੱਖ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਆਕਰਸ਼ਿਤ ਕਰਾ ਕੇ ਉਹਨਾਂ ਨੂੰ ਵੋਟ ਦੇ ਪ੍ਰਤੀ ਜਾਗਰੂਕ ਕਰ ਕੀਤਾ ਜਾ ਸਕੇ। ਸਾਡਾ ਇੱਕੋ ਹੀ ਮਕਸਦ ਹੈ ਕਿ VOTING percentage Hoshiarpur ਜ਼ਿਲ੍ਹੇ ਦੀ ਇਸ ਵਾਰ ਸੱਤਰ ਪਾਰ ਜ਼ਰੂਰ ਹੋਵੇ, ਤਾਂ ਕਿ ਅਸੀਂ ਵੀ ਕਹਿ ਸਕੀਏ ਹੁਸ਼ਿਆਰਪੁਰੀਏ ਵੀ ਹੁਸ਼ਿਆਰ ਨੇ, ਆਪਣੀ ਵੋਟ ਦੇ ਪ੍ਰਤੀ ਸਜਗ ਨੇ, ਵੋਟ ਆਪਣੇ ਹੱਕ ਦੇ ਪ੍ਰਤੀ ਹਮੇਸ਼ਾ ਇਮਾਨਦਾਰ ਨੇ ਤੇ ਵੋਟਾਂ ਪਾਉਣ ਵੇਲੇ ਕਦੇ ਵੀ ਪਿੱਛੇ ਨਹੀਂ ਹਟਦੇ। ਸਾਡੀ ਇਹੀ ਉਮੀਦ ਹੈ ਇਸ ਵਾਰ ਸੱਤਰ ਪਾਰ।
ਤੇ ਸਲਾਹ ਮਸ਼ਵਰਾ ਕਰਨ ਦੇ ਸੀ ਇਦਾਂ ਹੀ ਤੇ ਵਿਚਾਰ ਬਣਾਇਆ ਵੀ ਐਰਕਾਂ ਪੁਰਾਤਨ ਸਮੇਂ ਵਾਂਗੂ ਆਪਾਂ ਜਿੱਦਾਂ ਕਣਕ ਵੱਢਦੇ ਆ, ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ।
ਇਕੱਠੇ ਹੋਏ ਆ ਵੀ ਮੰਨ ਲਓ ਪਹਿਲਾਂ ਆਪਣਾ ਜਿਹੜਾ ਮੰਗਾਂ ਦੇ ਅੱਜ ਜਿੱਦਾਂ ਪੈਂਦੀਆਂ ਸੀ, ਉਸ ਹਿਸਾਬ ਨਾਲ ਆਪਾਂ ਫਿਰ ਅੱਜ ਤਿਆਰੀ ਕੀਤੀ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ।
ਵੇਖੋ ਜੀ, ਅਪੀਲ ਕਰਨੀ ਇਹ ਚਾਹੁੰਦਾ ਵਾਂ ਵੀ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ, ਉਹਦੇ 'ਚ ਤੁਹਾਡਾ ਬਚਾਅ ਵਾ, ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ।
ਤੇ ਸਲਾਹ ਮਸ਼ਵਰਾ ਕਰਨ ਦੇ ਸੀ ਇਦਾਂ ਹੀ ਤੇ ਵਿਚਾਰ ਬਣਾਇਆ ਵੀ ਐਰਕਾਂ ਪੁਰਾਤਨ ਸਮੇਂ ਵਾਂਗੂ ਆਪਾਂ ਜਿੱਦਾਂ ਕਣਕ ਵੱਢਦੇ ਹਾਂ, ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ। ਪਰ ਭਾਈ ਸਾਹਿਬ, ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਬੜਾ ਉਤਸ਼ਾਹ ਦਿੱਤਾ। ਅਸੀਂ ਇੱਕ ਇੱਕ ਕਹਿਣ ਦੇ ਉੱਤੇ ਸਾਰੇ ਭਰਾ ਆਏ ਨੇ ਤੇ ਅਸੀਂ ਬੜੇ ਤਰੀਕੇ ਦੇ ਨਾਲ ਆ ਕਣਕ ਕਟਾਈ ਕਰ ਰਹੇ ਹਾਂ ਜੀ ਪੁਰਾਤਨ ਸਮੇਂ ਨਾਲ। ਆਉਣ ਵਾਲੇ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਕਿੰਨੀ ਕੁ ਖੁਸ਼ੀ ਹੋਈ ਹੈ ਜੀ?
ਤੇ ਨਾਲੇ ਗਾਂਹ ਆਉਣ ਵਾਲੇ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਇਸ ਚੀਜ਼ ਦੀ ਤੇ ਨਾਲ ਨਾਲ ਹੀ ਸਾਡੀ ਇਹ ਲੇਬਰ ਦਾ ਬਚ ਬਚਤ ਹੋਏਗੀ। ਹਾਂਜੀ, ਤੇ ਤੁਸੀਂ ਵੇਖੋ ਆ ਇਹਨੂੰ ਸਾਈਡ ਤੇ ਕਰੀਏ ਆਪਾਂ ਤੇ ਭਾਵੇਂ ਕੱਲ੍ਹ ਹੀ ਆਪਾਂ ਪੱਠੇ ਬੀਜ ਲਈਏ, ਨਹੀਂ ਤੇ ਇਹ ਪ੍ਰੋਬਲਮ ਆਉਂਦੀ ਆ।
ਠੀਕ ਹੈ।
ਫਿਰ ਤੁਸੀਂ ਅੱਗ ਲਾਉਣ ਦੀ ਪ੍ਰੋਬਲਮ ਆਉਂਦੀ ਵੀ ਨਾੜ ਨੂੰ ਅੱਗ ਲੱਗ ਗਈ ਆ ਜਾਂ ਪ੍ਰਦੂਸ਼ਣ ਹੋ ਗਿਆ, ਉਹ ਮਸਲਾ ਕੋਈ ਨਹੀਂ ਆਵੇਗਾ।
ਕੀ ਹੋਰ ਕੀ ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ?
ਅਸੀਂ ਚਾਹੁੰਦੇ ਹਾਂ ਜੀ ਵੱਧ ਤੋਂ ਵੱਧ ਹੱਥ ਨਾਲ ਕਟਾਈ ਇੱਦਾਂ ਕੀਤੀ ਜਾਵੇ ਤੇ ਜੇ ਹੋ ਸਕੇ ਤਾਂ ਇੱਦਾਂ ਮੰਗਾਂ ਪਾ ਕੇ ਕੀਤੀ ਜਾਵੇ, ਤੁਹਾਡਾ ਖਰਚਾ ਵੀ ਬਚਾਅ ਹੋ ਸਕਦਾ ਜੀ।
ਠੀਕ ਹੈ।
ਇਸ ਕਰਕੇ ਨਾਲੇ ਇਹ ਤਾਂ ਕਣਕ ਦਾ ਤੇ ਚਲੋ ਮੰਨ ਲਓ ਇੰਨਾ ਵੀ ਇਹ ਸੰਗਤ ਇਕੱਠੀ ਹੋਈ ਆ, ਜਿਵੇਂ ਮੰਨ ਲਓ ਕਿਸੇ ਨਾ ਕਿਸੇ ਚੱਕਰ 'ਚ ਮੰਨ ਲਓ ਜਾਂ ਸ- ਵੋਟਾਂ ਦੇ ਮਸਲੇ 'ਚ ਆਪੋ ਵਿੱਚ ਨਾਰਾਜ਼ਗੀ ਹੁੰਦੀ ਆ। ਅੱਜ ਸਾਰੇ ਭਰਾਵਾਂ ਨੇ ਸਲਾਹ ਕੀਤੀ ਹੈ, ਇਕੱਠੇ ਹੋਏ ਆ ਵੀ ਮੰਨ ਲਓ ਪਹਿਲਾਂ ਆਪਣਾ ਜਿਹੜਾ ਮੰਗਾਂ ਦੇ ਅੱਜ ਜਿੱਦਾਂ ਪੈਂਦੀਆਂ ਸੀ ਉਸ ਹਿਸਾਬ ਨਾਲ ਆਪਾਂ ਫਿਰ ਅੱਜ ਤਿਆਰੀ ਕੀਤੀ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ, ਸਭ ਕੁਝ ਕੀਤਾ ਜਾਵੇ ਤੇ ਉਸੇ ਹਿਸਾਬ ਨਾਲ ਹੀ ਫਿਰ ਅੱਜ ਵਾਢੀ ਸ਼ੁਰੂ ਕੀਤੀ ਹੈ।
ਕਿੰਨੀ ਕੁ ਖੁਸ਼ੀ ਹੈ ਜੀ ਅੱਜ ਮੈਂ?
ਬਹੁਤ ਖੁਸ਼ੀ ਆ ਜੀ।
ਠੀਕ ਹੈ।
ਆ ਵੀ ਇਹ ਪਿਛਲੇ ਸਮੇਂ ਵੀ ਪਹਿਲੇ ਤੇ ਇਸ ਤਰ੍ਹਾਂ ਕੱਟਦੇ ਹੁੰਦੇ ਹਾਂ ਇਕੱਠੇ ਹੋ ਕੇ ਤੇ ਬਹੁਤ ਵਾ- ਵਾਧਾ ਹੁੰਦਾ ਸੀ, ਤੂੜੀ ਤਾੜੀ ਬਣਦੀ ਸੀ ਡੰਗਰ ਵ- ਵੱਛੇ ਵਾਸਤੇ। ਤੇ ਹੁਣ ਮਸ਼ੀਨਰੀ ਯੁੱਗ ਆ, ਤੂੜੀ ਚੰਗੀ ਨਹੀਂ ਬਣਦੀ, ਵਿੱਚ ਘੱਟਾ ਬਹੁਤ ਆਉਂਦਾ ਵਾ। ਤੇ ਫਿਰ ਸਾਡਾ ਇਰਾਦਾ ਵੀ ਐਰਕਾ ਇਸ ਤਰ੍ਹਾਂ ਹੀ ਬਣਾਈਏ ਵੱਢ ਕੇ ਕਣਕ ਤੂੜੀ।
ਅੱਜ ਗੁਰੂ ਮਰਿਆਦਾ ਨਾਲ ਸ਼ੁਰੂਆਤ ਕੀਤੀ ਹੈ।
ਹਾਂਜੀ, ਵਿਸਾਖੀ ਵਾਲੇ ਦਿਨ ਸ਼ੁਰੂ ਕੀਤੀ ਹੈ।
ਠੀਕ।
ਸੰਗਤ ਇਕੱਠੀ ਹੋਈ ਆ। ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ ਇਹ ਵਾਢੀ ਦਾ ਸਮਾਂ, ਜੋ ਸਾਡੇ ਵੱਡ ਵਡੇਰੇ, ਜੋ ਸਾਡੇ ਬਜ਼ੁਰਗ ਪੁਰਾਣੇ ਕਿੱਦਾਂ ਰਲ ਮਿਲ ਕੇ ਵਾਢੀ ਪਾਉਂਦੇ ਸੀ, ਕਿੱਦਾਂ ਉਹ ਭੰਗੜੇ ਖੁਸ਼ੀਆਂ ਮਨਾਉਂਦੇ ਸੀ, ਕਿਉਂਕਿ ਇਹ ਬਹੁਤ ਵੱਡਾ ਇੱਕ ਖੁਸ਼ੀ ਦਾ ਸਮਾਂ ਹੁੰਦਾ, ਕਿਉਂਕਿ ਛੇ ਮਹੀਨੇ ਤੋਂ ਫ- ਸਾਂਭੀ ਹੋਈ ਫਸਲ ਜਿਹੜੀ ਆ ਉਹਨੂੰ ਹੁਣ ਕਟਾਈ ਦਾ ਸਮਾਂ ਆ ਗਿਆ। ਸੋ ਬਹੁਤ ਇਸ ਗੱਲ ਦੀ ਸਾਨੂੰ ਖੁਸ਼ੀ ਆ ਤੇ ਸਾਰੇ ਰਲ ਮਿਲ ਕੇ ਇਹਦੇ ਦਾ ਲਾਹਾ ਲਿਆ ਕਰੀਏ ਜੀ। ਸੋ ਵੱਧ ਤੋਂ ਵੱਧ ਬੇਨਤੀ ਆ ਵੀ ਜਿਵੇਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਵੀ ਸਾਨੂੰ ਹੁਕਮ ਆ ਵੀ ਭਾਈ ਇਹ ਕਰਮ ਕਰਨਾ ਤੇ ਨਾਲ ਨਾਲ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ, ਕਿਉਂਕਿ ਸ਼ਰਮ ਤੇ ਧਰਮ ਸਾਡੇ ਤਾਂ ਹੀ ਪੱਲੇ ਰਵੇਗੀ ਜੇ ਅਸੀਂ ਇਹ ਦੋਵੇਂ ਕਾਰਜ ਕਰਦੇ ਹਾਂ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਹੋਏ। ਜੇ ਅਸੀਂ ਦੁਨਿਆਵੀ ਸਤਿਕਾਰ ਲੈਣਾ ਚਾਹੁੰਦੇ ਹਾਂ, ਭੈਣਾਂ ਭਰਾਵਾਂ ਦਾ ਸਤਿਕਾਰ ਲੈਣਾ ਚਾਹੁੰਦੇ ਹਾਂ, ਤੇ ਉਹਦਾ ਕਰਕੇ ਸਾਨੂੰ ਇਹ ਦੁਨਿਆਵੀ ਕਾਰਜ ਵੀ ਕਰਨੇ ਪੈਣਗੇ। ਤੇ ਜੇ ਮਾਲਕ ਦੀ ਦਰਗਾਹ ਵਿੱਚ ਜਾ ਕੇ ਵੀ ਅਸੀਂ ਸੁੱਖ ਲੈਣਾ ਚਾਹੁੰਦੇ ਹਾਂ, ਮਾਲਕ ਦੀ ਦਰਗਾਹ 'ਚ ਵੀ ਜਾ ਕੇ ਸੋਭਾ ਲੈਣੀ ਚਾਹੁੰਦੇ ਹਾਂ, ਫਿਰ ਸਾਨੂੰ ਉਹਦੇ ਨਾਲ ਨਾਲ ਨਾਮ ਦਾ ਧਨ ਵੀ ਸਾਡੇ ਪੱਲੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਭਾਈ, ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਇਹ ਸਮਾਂ ਬਖਸ਼ਿਸ਼ ਕੀਤਾ, ਇਹਦਾ ਸਾਰੇ ਰਲ ਕੇ ਲਾਹਾ ਲਈਏ। ਜਿਹੜਾ ਮਾਲਕ ਨੇ ਸਾਨੂੰ ਜੀਵਨ ਬਖਸ਼ਿਸ਼ ਕੀਤਾ, ਗੁਰਬਾਣੀ ਸਾਨੂੰ ਸਾਰੀ ਇਹੀ ਉਪਦੇਸ਼ ਕਰਦੀ ਆ, ਪੁੱਤ ਕਿ ਨਾਲ ਨਾਲ ਸਿਮਰਨ ਕਰੋ, ਨਾਲ ਨਾਲ ਕਰਮ ਕਰੋ।
ਠੀਕ ਹੈ।
ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਰਮ ਧਰਮ ਦੋਇ ਚੌਪੜ ਸਾਜੋ ਸਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ ਐਸੀ ਖੇਡ ਹਰ ਪਿਆਰੀ। ਅੱਜ ਅਸੀਂ ਕੇਵਲ ਤੇ ਕੇਵਲ ਕੱਲੇ ਕਰਮ ਦੇ ਨਾਲ ਜੁੜ ਗਏ ਹਾਂ, ਧਰਮ ਦਾ ਚੇਤਾ ਭੁੱਲ ਚੁੱਕਾ। ਸੋ ਸਭ ਦੇ ਚਰਨਾਂ 'ਚ ਬੇਨਤੀ, ਇਸ ਚੀਜ਼ ਦਾ ਲਾਹਾ ਲਈਏ ਜੀ।
ਵੀ ਅੱਜ ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਨੂੰ ਦੱਸਣ ਵਾਸਤੇ ਵੀ ਅੱਜ ਜਿਹੜੀ ਵਾਢੀ ਆ ਉਹ ਕਰਨੀ ਆ ਤੇ ਖੁਸ਼ੀ ਦੇ ਨਾਲ ਹੀ ਸਾਰਾ ਕੁਝ ਹੀ ਹੋ ਜੇ।
ਅੱਜ ਕਿੰਨੀ ਖੁਸ਼ੀ ਹੈ ਅੱਜ ਦੇ ਦਿਨ ਨੂੰ ਲੈ ਕੇ?
ਮੈਂ ਨਾ ਵੀ ਪੁੱਛੋ ਨਾ, ਪੁੱਤ ਵਿਆਹੁਣ ਜਿੰਨੀ ਖੁਸ਼ੀ ਜਿੰਨੀ ਹੁੰਦੀ ਆ ਨਾ, ਓਨੀ ਜੇ ਅੱਜ।
ਅੱਛਾ ਜੀ, ਅੱਜ ਕੀ ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ?
ਹਾਂ, ਵੇਖੋ ਜੀ, ਅਪੀਲ ਕਰਨੀ ਇਹ ਚਾਹੁੰਦਾ ਵਾਂ ਵੀ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ, ਉਹਦੇ 'ਚ ਤੁਹਾਡਾ ਬਚਾਅ ਵਾ। ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ, ਆਪ ਕਰੋਗੇ, ਤੁਹਾਡਾ ਸਰੀਰ ਸਹੀ ਰਹੇਗਾ, ਸਾਰਾ ਬਚਾਅ ਹੋਏਗਾ। ਆਹ ਵੇਖੋ, ਜਿਹੜੀ ਅੱਜ ਜ਼ਮੀ- ਅੱਜ ਵਾਢੀ ਹੋ ਜਾਣੀ ਹੈ ਨਾ, ਇਹਦੇ ਵਿੱਚ ਇੱਕ ਮਹੀਨਾ ਪੱਠੇ ਪਹਿਲਾਂ ਬੀਜੇ ਜਾਣੇ ਨੇ, ਤੂੜੀ ਪਹਿਲਾਂ ਬਣ ਜਾਣੀ ਆ, ਤੂੜੀ ਵੀ ਪਹਿਲਾਂ ਬਣ ਜਾਣੀ ਆ, ਜਿਹੜੀ ਨਾੜ ਨੂੰ ਅੱਗ ਲਾਉਣੀ ਉਹ ਵੀ ਬਚਾਅ ਹੋ ਗਿਆ, ਸਾਰੇ ਕੰਮਾਂ ਦਾ ਬਚਾਅ, ਤੂੜੀ ਵੱਧ ਬਣਨੀ।
ਤੂੜੀ ਚੰਗੀ ਬਣ ਜਾਣੀ।
ਠੀਕ।
ਹਾਂ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।